ਪਰ ਇੱਕ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜਾ ਗੁਟਕਾ ਤੇ ਖੈਣੀ ਆ, ਇਹਦਾ ਇਲਾਜ ਪੂਰੀ ਦੁਨੀਆ 'ਚ ਕੋਈ ਡਾਕਟਰ ਵੈਦ ਨਹੀਂ ਕਰ ਸਕਦਾ, ਖੁਦ ਬੰਦਾ ਕਰ ਸਕਦਾ। ਸਭ ਤੋਂ ਵਧੀਆ ਚੀਜ਼ ਹੈ ਇਹਦੇ ਵਾਸਤੇ ਅਜਵਾਇਣ, ਜਿਹੜੀ ਆਪਣੇ ਰਸੋਈ 'ਚ ਆਮ ਹੁੰਦੀ ਹੈ, ਅਜਵਾਇਣ ਲੈ ਲਓ।
ਮੁੜ ਕੇ
ਐ ਕਰਕੇ।
ਹਾਂ, ਉਹ ਜਿਵੇਂ ਗੁਟਕਾ ਲੈਂਦੇ ਆ, ਮੈਂ ਇੱਕ ਵਾਰੀ ਨੂਰੀ ਮੈਡਮ ਨੇ ਦੱਸਿਆ ਸੀ, ਨੂਰੀ ਮੈਡਮ ਦੇ ਕਈ ਇਹੋ ਜਿਹੇ ਲੇਬਰ ਲੱਗੀ ਹੋਈ ਸੀ, ਉਹਨਾਂ ਦਾ ਛੁਡਾਇਆ ਤੇ ਉਹਨਾਂ ਨੂੰ ਦੱਸਿਆ ਵੀ ਇਦਾਂ ਕਰ ਲਓ, ਛੁੱਟ ਜਾਂਦਾ। ਉਹ ਕੀ ਕਰਨਾ, ਐ ਅਜਵਾਇਣ ਲੈਣੀ ਆ, ਅਜਵਾਇਣ ਲੈ ਕੇ ਉਹਦੇ ਵਿੱਚ ਥੋੜਾ ਜਿਹਾ ਸੇਂਧਾ ਨਮਕ ਫੀਲਿੰਗ ਲੈ ਪੂਰੀ।
ਉਹ ਫੀਲਿੰਗ ਪੂਰੀ ਲੈ ਤੂੰ। ਤੂੰ ਖਾ।
ਏਦਾਂ ਉਹਨੂੰ ਰਗੜ ਕੇ ਅਜਵਾਇਣ ਨੂੰ ਪੂਰਾ ਠੱਪਾ ਮਾਰ ਕੇ ਉਹਨੂੰ ਚੱਕ ਕੇ ਆਪਦੇ ਮਜ਼ਦੂਰ ਨੂੰ ਲੈ ਕੇ ਦੇ ਦੇ ਵੀ ਘਰੇ ਬਣਾ ਲਾ, ਕਿਲੋ ਜਵੈਣ ਲੈ ਲਾ, ਕਿਲੋ ਨਮਕ ਲੈ ਲਾ, ਉਹਨਾਂ ਨੂੰ ਵੰਡ ਦੇ ਸਾਰਿਆਂ ਨੂੰ ਤੇ ਤੁਹਾਡੇ ਵੀ thank you ਕਰਨਗੇ, ਆਉਂਦੇ ਜਾਂਦੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਣਗੇ।
ਨਾਲੇ ਤਰਾਰਾ ਵੀ ਆਊਗਾ ਉਹਨਾਂ ਨੂੰ ਉਹ।
ਨਾਲੇ ਉਹਨਾਂ ਨੂੰ ਪੂਰਾ ਤਰਾਰਾ ਤੇ ਉਹਦੇ ਨਾਲ ਉਹ ਜੇ ਦਿਨ ਦੇ ਵਿੱਚ 10 ਵਾਰੀ ਕੂਲਿਪ ਲਾਉਂਦਾ ਮੂੰਹ ਦੇ ਵਿੱਚ, ਤਾਂ ਉਹ ਘੱਟੋ ਘੱਟ 10 ਵਾਰੀ ਦੀ ਜਗ੍ਹਾ ਇੱਕ ਵਾਰੀ ਲਾਊਗਾ, ਹੌਲੀ ਹੌਲੀ ਛੱਡ ਦੂਗਾ।
ਤਰਾਰਾ ਆਊਗਾ ਉਹਦੇ ਨਾਲ।